ਸਤਿਗੁਰ ਬੰਦੀ ਛੋੜ ਹੈ, ਜੀਵਨ ਮੁਕਤ ਕਰੇ ਉਡੀਣਾ। ਮੇਰੇ ਵੱਲੋਂ, ਜਾਣੀ ਕਿ Gyani Rattan Singh Ayurvedic society Bharho ਵੱਲੋਂ ਦੀਵਾਲੀ ਅਤੇ ਬੰਦੀ ਛੋੜ ਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ ਵਿੱਚ ਰੋਸ਼ਨੀ ਦਾ ਦੀਵਾ ਹਮੇਸ਼ਾ ਚੱਲਦਾ ਰਹੇ, ਜਲਦਾ ਰਹੇ, ਖੁਸ਼ੀਆਂ ਮਾਣਦੇ ਰਹੋ, ਤਰੱਕੀਆਂ ਕਰਦੇ ਰਹੋ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ, ਜ਼ਿੰਦਗੀ ਨੂੰ ਪੂਰੀ ਤਰ੍ਹਾਂ ਇੰਜੋਏ ਕਰਦੇ ਰਹੋ। ਇਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਅਸੀਂ ਅੱਗੇ ਵਧੀਏ ਕਿ ਆਪਣੇ ਪਰਿਵਾਰ, ਆਪਣੀ ਸੁਸਾਇਟੀ, ਆਪਣੇ ਵਤਨ ਦੀ ਤਰੱਕੀ ਹੁੰਦੀ ਰਹੇ। ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਦੇ ਵਿੱਚ ਰਹੋ। ਪਰਮਾਤਮਾ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਦੀਆਂ ਰੋਸ਼ਨੀਆਂ ਹਮੇਸ਼ਾ ਬਰਕਰਾਰ ਰਹਿਣ ਅਤੇ ਤੁਹਾਡੀਆਂ ਸਾਰੀਆਂ ਉਮੀਦਾਂ ਪਰਮਾਤਮਾ ਪੂਰੀਆਂ ਕਰੇ। Gyani Rattan Singh Ayurvedic society ਪਿਛਲੇ ਕਈ ਸਾਲਾਂ ਤੋਂ ਹਮੇਸ਼ਾ ਇਹ ਕੰਮ ਵਿੱਚ ਰੁੱਝੀ ਹੋਈ ਹੈ ਕਿ ਸਾਡੇ ਆਲੇ ਦੁਆਲੇ ਦੇ ਵਿੱਚ ਲੋਕਾਂ ਦੀ ਸਿਹਤ ਅਤੇ ਖੁਸ਼ਹਾਲੀ ਲਈ ਕਿਸੇ ਨਾ ਕਿਸੇ ਰੂਪ ਦੇ ਵਿੱਚ ਗਿਆਨ ਦਾ ਦੀਵਾ ਜਗਾਉਂਦੀ ਰਹੇ। ਅਤੇ ਅੱਜ ਦੀਵਾਲੀ ਅਤੇ ਬੰਦੀ ਛੋੜ ਪੁਰਬ ਦੀਆਂ ਫੇਰ ਇੱਕ ਵਾਰ ਤੁਹਾਡੇ ਸਾਰੇ ਪਰਿਵਾਰਾਂ ਨੂੰ ਸਾਡੇ ਵੱਲੋਂ ਬਹੁਤ ਬਹੁਤ ਮੁਬਾਰਕਾਂ। I wish all of you a very very happy Diwali and I hope you will enjoy in your lives. Thank you.